ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਸੁਰਸਿੰਘ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਹਾਂ ਦੋਸਤੋ। ਵੀਰ ਅਰਸ਼ ਮੇਰੇ ਸਾਹਮਣੇ ਆ। ਅਰਸ਼ ਵੀਰ ਦਾ ਕੰਮ ਜਿਹੜਾ ਦੋਸਤੋ ਨਵੇਂ ਵੀਰਾਂ ਨੂੰ ਜ਼ਰੂਰ ਆਪਾਂ ਦੱਸ ਦਈਏ, ਕਿਉਂਕਿ ਕਈ ਵਾਰ ਘਰੇਲੂ ਪਸ਼ੂ ਘਰੇਲੂ ਵੀਰ ਦੇ ਘਰੋਂ ਪਸ਼ੂ ਪਾਈਦੇ ਆ ਤੇ ਕਈ ਵਾਰ ਵਪਾਰੀ ਵੀਰ ਦੇ ਘਰੋਂ ਪਸ਼ੂ ਪਾਈਦੇ। ਵਪਾਰ ਦਾ ਕੰਮ ਆ ਅਰਸ਼ ਵੀਰ ਦਾ ਤੇ ਪਸ਼ੂ ਵਿਕਰੀ ਵਾਲੇ ਜਿਹੜੇ ਦੋਸਤੋ ਇਸ ਘਰੋਂ ਤੁਹਾਨੂੰ ਵੇਖਣ ਦੇ ਵਿੱਚ ਕੋਈ 2-4 ਦਿਨਾਂ ਬਾਅਦ ਦੋ ਨਗ, ਤਿੰਨ ਨਗ ਹੋ ਜਾਣ, ਇੱਕ ਨਗ ਵੀ ਹੋ ਜੇ, ਵੇਖਣ ਦੇ ਵਿੱਚ ਜ਼ਰੂਰ ਮਿਲਦਾ। ਪਸ਼ੂ ਬੇਸ਼ੱਕ ਥੋੜ੍ਹੇ ਆਉਂਦੇ ਹੋਣਗੇ ਗਿਣਤੀ 'ਚ, ਪਰ ਸਾਫ਼ ਸੁਥਰੇ ਹੁੰਦੇ ਆ, ਕੋਈ ਲਾਂਭੇ ਕੋਈ ਕੰਪਲੇਂਟ ਵਾਲੇ ਪਸ਼ੂ ਨਹੀਂ ਹੁੰਦੇਗੇ। ਬਾਕੀ ਤੁਸੀਂ ਜਿਸ ਘਰ ਤੋਂ ਵੀ ਤੁਸੀਂ ਪਸ਼ੂ ਖਰੀਦਣਾ, ਜਿਸ ਥਾਂ ਤੋਂ ਵੀ ਆਪਾਂ ਵੀਡੀਓ ਪਾ ਰਹੇ ਹਾਂ, ਆਪਣੀ ਨਿਰਖ ਪਰਖ ਜਿਹੜੀ ਆ ਦੋਸਤੋ ਤਸੱਲੀ ਆ, ਜ਼ਰੂਰ ਤੁਸੀਂ ਆਪ ਆਪਣੀ ਸਮਝਦਾਰੀ ਨਾਲ ਖਰੀਦਣਾ। ਰੇਟ ਭਾਅ ਪੜਤਾ ਹਰ ਵਾਰ ਦੀ ਤਰ੍ਹਾਂ ਵੀਡੀਓ ਦੇ ਵਿੱਚ ਦੱਸਿਆ ਜਾਊਗਾ। ਮਾਣੇ ਮੱਲੀਆਂ ਨੂੰ ਜਿਹੜੀ ਦੋਸਤੋ ਸੜਕ ਜਾਂਦੀ ਆ ਸੁਰ ਸਿੰਘ ਤੋਂ, ਉਸ ਸੜਕ ਦੇ ਉੱਪਰ ਵੀਰ ਅਰਸ਼ ਦਾ ਘਰ ਹੈਗਾ ਤੇ ਭਿੱਖੀਵਿੰਡ ਤੋਂ ਕੋਈ 6 ਕਿਲੋਮੀਟਰ ਦੀ ਦੂਰੀ ਆ ਤੇ ਭਿੱਖੀਵਿੰਡ ਤੋਂ ਝਬਾਲ ਅੰਮ੍ਰਿਤਸਰ ਰੋਡ ਦੇ ਉੱਪਰ ਜਿਹੜਾ ਦੋਸਤੋ ਪਿੰਡ ਆ ਸੁਰ ਸਿੰਘ, ਕਾਫੀ ਵੱਡਾ ਪਿੰਡ ਆ। ਆਓ ਕਰਦੇ ਹਾਂ ਗੱਲਬਾਤ ਵੀਰ ਅਰਸ਼ ਦੇ ਨਾਲ। ਅੱਜ 11 ਮਈ ਨੂੰ ਦੋਸਤੋ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਤੁਸੀਂ ਜ਼ਰੂਰ ਨੋਟ ਕਰ ਲਓ, ਕੋਈ ਸ਼ਾਮ ਦੇ ਦੋਸਤੋ 5 ਵਜੇ ਦਾ ਸਮਾਂ, ਈਵਨਿੰਗ ਟਾਈਮ ਆ, ਸ਼ਾਮ ਦੇ 5 ਵਜੇ ਆ। ਤੇ ਵਹਿੜਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਆਪਾਂ ਦੋ ਦਿਖਾ ਦਾਂਗੇ, ਪੂਰੀ ਗੱਲਬਾਤ ਆਪਾਂ ਵੀਰ ਅਰਸ਼ ਦੇ ਨਾਲ ਕਰ ਲੈਂਦੇ ਹਾਂ। ਹਾਂਜੀ ਵੀਰ ਅਰਸ਼, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਹੋਰ ਸੁਣਾਓ ਸੰਧੂ ਸਾਹਿਬ, ਠੀਕ ਠਾਕ ਜੇ?
ਬਹੁਤ ਵਧੀਆ, ਕਾਇਮ, ਠੀਕ ਠਾਕ ਭਰਾ?
ਬਹੁਤ ਵਧੀਆ, ਬਹੁਤ ਵਧੀਆ ਸੰਧੂ ਸਾਹਿਬ, ਤੁਸੀਂ ਸੁਣਾਓ?
ਹਾਂ ਵਧੀਆ ਅਰਸ਼ ਵੀਰੇ। ਅੱਛਾ, ਪਸ਼ੂ ਉਹਦੇ ਵਾਲੇ ਵੀ ਸੇਲ ਹੋ ਗਏ ਵਧੀਆ ਫਿਰ, ਤੇ ਵਹਿੜਾਂ ਅੱਜ ਫੇਰ ਲੈ ਕੇ ਖੜੀਆਂ ਕਰਤੀਆਂ ਹੈ ਤੇ ਕ੍ਰੋਸਿੰਗ ਦੇ ਵਿੱਚ ਜ਼ਿਆਦੀਆਂ ਆਪਣੇ ਕੋਲ ਚੱਲਣ ਡਈਆਂ ਤੇ ਮੈਨੂੰ ਲੱਗਦਾ ਵੀ ਡਿਮਾਂਡ ਵੀ ਕਾਫੀ ਆ
ਹਾਂਜੀ ਹਾਂਜੀ ਸੰਧੂ ਸਾਹਿਬ। ਹਾਂਜੀ, ਅੱਜ ਫੇਰ ਹਾਂਜੀ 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 ਹਾਂਜੀ, ਆਪਾਂ ਨਗੀਨੇ ਲਿਆਈਦੇ ਫਿਰ ਤੁਰ ਕੇ ਲੱਭ ਕੇ ਘਰੇਲੂ ਮਾਲ ਲਿਆਈਦਾ, ਆਪਾਂ ਵਪਾਰੀ ਤੋਂ ਨਹੀਂ ਲਿਆਉਂਦੇ।
ਵੀ ਘਰਾਂ ਦੇ ਵਿੱਚੋਂ। ਘਰਾਂ ਦੇ ਵਿੱਚੋਂ।
ਹਾਂਜੀ, ਘਰ ਚੋਂ ਲਿਆਈਦਾ ਫਿਰ ਤੁਰ ਕੇ, ਬੇਸ਼ੱਕ 2 ਦਿਨ ਹਟ ਕੇ ਲੱਭ ਲਈਏ, ਪਰ ਲੱਭੀ ਦੀ ਘਰੋਂ ਆ। ਘਰ ਵਾਲੀ ਚੀਜ਼ ਜਿਹੜੀ ਉਹ ਤਸੱਲੀ ਵਾਲੀ ਹੁੰਦੀ ਆ, ਆਪਾਂ ਗਾਂਹ ਵੀ ਤਸੱਲੀ ਦਿੰਦੇ ਆ।
ਬਿਲਕੁਲ।
ਹਾਂਜੀ
ਵੀ ਇੰਨਾ ਅਰਸ਼ ਹੋ ਜਾਂਦਾ ਵੀ ਚਲੋ ਘਰੇਲੂ ਬੰਦੇ ਕੋਲ ਹੋਵੇ ਨਾ, ਘਰੇਲੂ ਜ਼ਿਮੀਂਦਾਰ ਵੀਰ ਦੇ ਕੋਲ, ਕਿਸਾਨ ਵੀਰ ਕੋਲ ਹੋਵੇ, ਉੱਥੋਂ ਪੁੱਛ ਲਈਦਾ ਵੀ ਕੋਈ ਲਾਂਭੇ ਕੰਪਲੇਂਟ ਵਾਲੀ ਗੱਲ ਤੇ ਯਾਰ ਉਹ ਵੀ ਦੱਸ ਦੇ, ਜੇ ਸਾਫ਼ ਪਸ਼ੂ ਤੇ ਉਹ ਦੱਸ ਦੇ, ਹਨਾ।
ਹਾਂਜੀ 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 ਹਾਂਜੀ
ਤੇ ਬਾਕੀ ਇੱਧਰੋਂ ਉੱਧਰੋਂ ਜਿਹੜੇ ਫੜ ਕੇ ਕੋਈ ਮੰਡੀ ਮੁੰਡੀ ਵਾਲਾ ਪਸ਼ੂ ਕਿਹੜਾ ਨਹੀਂ ਚੀਜ਼ ਦੀ ਸਮਝ ਲੱਗਦੀ।
ਹਾਂਜੀ ਹਾਂਜੀ, ਉਹ ਮੰਡੀ ਮੁੰਡੀ ਵਾਲਾ ਜੀ ਆਪਾਂ ਨਾ ਕਦੀ ਗਏ, ਉਹ ਚੀਜ਼ ਦੀ ਆਪਾਂ ਨੂੰ ਸਮਝਣੀ ਆ। ਉਥੇ ਮਾੜੀ ਵੀ ਆਉਣੀ, ਚੰਗੀ ਵੀ ਆਉਣੀ ਆ।
ਬਿਲਕੁਲ, ਇਹ ਆ ਵੀ ਚੰਗੀ ਵੀ ਆਉਣੀ ਆ, ਵੀ ਪੰਜੇ ਉਂਗਲਾਂ ਬਰਾਬਰ ਨਹੀਂ, ਉਸ ਚੰਗਾ ਪਸ਼ੂ ਵੀ ਆਉਣਾ ਤੇ ਮਾੜਾ ਵੀ ਆਉਣਾ ਤੇ ਫਿਰ ਗਾਂਹ ਕਿਸੇ ਭੈਣ ਭਰਾ ਨੂੰ ਘਟੀਆ ਵੀ ਪੈ ਸਕਦਾ।
ਹਾਂ, ਮਾੜਾ ਵੀ ਆਉਣਾ ਜੀ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਤੇ ਚਲੋ ਫਿਲਹਾਲ ਅੱਜ ਦੋ ਨਗ, ਇਹ ਦੋ ਨਗਾਂ ਦੀ ਜਿਹੜੀ ਦੋਸਤੋ ਮੈਂ ਡਿਟੇਲ ਜਿਹੜੀ ਅਰਸ਼ ਦੇ ਨਾਲ ਸਾਂਝੀ ਕਰਕੇ ਆਪਾਂ ਤੁਹਾਡੇ ਨਾਲ ਜਿਹੜੀ ਸ਼ੇਅਰ ਕਰਦੇ ਹਾਂ। ਅਰਸ਼ ਬਾਈ, ਪਹਿਲੇ ਨੰਬਰ ਤੇ ਇੱਥੋਂ ਹੀ ਸਟਾਰਟ ਹੋ ਜਾਈਏ। ਇਹ ਇੱਕ ਰੰਗ ਗੁੜ ਵਰਗਾ ਰੰਗ ਹੈ ਵੈੜ ਦਾ।
ਹਾਂਜੀ, ਇਹ ਸੰਧੂ ਸਾਹਿਬ ਪਿਓਰ ਸਾਹੀਵਾਲ ਆ।
ਅੱਛਾ ਜੀ।
ਹਾਂਜੀ, ਦੂਜਾ ਸੂਆ, ਪਹਿਲੇ ਸੂਏ ਉਹ ਕਹਿੰਦੇ ਵੀ ਅਸੀਂ ਨਾ 20 ਕਿਲੋ ਦੁੱਧ ਚੋਇਆ।
ਹਾਂ,
ਤੇ ਚਲੋ ਆਪਾਂ ਉਹਨਾਂ ਦੇ ਕਹਿਣ ਮੁਤਾਬਕ ਹੀ ਆ, ਆਪਾਂ ਆਨੇ ਵੀ ਪਹਿਲੇ ਨਹੀਂ ਦਿੱਤਾ, ਦੂਜੇ ਦੇ ਦੂ, ਅਜੇ 20 ਤਰੀਕ ਨੂੰ ਇਹਨੇ ਦਿਨ ਪੂਰੇ ਆ।
20 ਮਈ ਨੂੰ 9 ਦਿਨ ਪਏ ਅਜੇ।
ਹਾਂਜੀ, ਬਾਕੀ ਠੰਡੀ ਠੁੰਡੀ ਬੜੀ ਆ, ਇਦਾਂ ਹੀ ਬਹਿ ਜਾਓ ਥੱਲੇ ਆਵੇ, ਬਹੁਤ ਜ਼ਿਆਦਾ ਸੀਲ ਸਲਾ ਕੇ ਠੰਡੀ ਠੁੰਡੀ ਲਓ।
ਆਹ ਵੇਖੋ ਜੀ, ਨਾ ਅਕਸਰ ਜਿਹੜੀਆਂ ਦੋਸਤੋ ਸਾਹੀਵਾਲ ਜਿਹੜੀਆਂ ਕ੍ਰੋਸ ਆ ਜਾਂ ਸਾਹੀਵਾਲ ਆ, ਉਹ ਕਿਤੇ ਨਾ ਕਿਤੇ ਜਿਹੜਾ ਦੋਸਤੋ ਪਸ਼ੂ ਕਈ ਵਾਰ ਲੱਤ ਫਾੜੇ ਚੁੱਕ ਜਾਂਦਾ, ਪਰ ਇੱਥੇ ਤੁਸੀਂ ਵੇਖੋਗੇ ਵੀ ਠੰਡੀ ਧੀਰੀ ਆ, ਵੀ ਇਸ ਤੋਂ ਆਪਾਂ ਜੱਜਮੈਂਟ ਹੀ ਕਰ ਸਕਦੇ ਹਾਂ ਵੀ ਚਲੋ ਕੋਈ ਪਸ਼ੂ ਸੂਣ ਤੋਂ ਬਾਅਦ ਕੋਈ ਬੰਗਾ ਨਿਆਣਾ ਰੱਸੀ ਨਾ ਪਵਾਊਗਾ, ਠੀਕ ਆ। ਬਾਕੀ ਫਿਰ ਵੀ ਆਪਾਂ ਮੋਸਟਲੀ ਪਾ ਲਈਦਾ, ਠੀਕ ਆ। ਹਾਂਜੀ ਅਰਸ਼ ਵੀਰ। ਅੱਛਾ ਅਰਸ਼ ਭਾਈ, ਜਿਵੇਂ 9 ਕੁ ਦਿਨ ਪਏ ਆ ਸੂਣ 'ਚ ਤੇ ਦੂਜਾ ਸੂਆ, ਠੀਕ ਆ, ਤੇ ਰੇਟ ਭਾਅ ਪੜਤਾ ਵੀ ਜਿੱਥੋਂ ਤੱਕ ਇੱਕ ਡਿਮਾਂਡ ਆ ਉਹ ਦੱਸ ਦਿਓ, ਵੀ ਇੱਕ ਰਾਹ ਦੇ ਦਿਓ ਵੀ ਇੱਥੋਂ ਤੱਕ ਜਿਹੜੀ ਯੈਸ ਨੋ ਆ।
ਹਾਂਜੀ ਹਾਂਜੀ। ਸੰਧੂ ਸਾਹਿਬ, ਮੰਗਣ ਨੂੰ ਲੋਕ ਇਦਾਂ ਦੀਆਂ ਦੇ 60 ਮੰਗੀ ਤੇ 70 ਮੰਗੀ ਤੇ ਉਹ ਨਹੀਂ, ਮੁੱਲ ਆਪਾਂ ਕਰਦੇ 62,000 ਰੁਪਈਆ।
ਹਾਂਜੀ।
ਹਾਂ ਨਾ 57 ਦੀ ਦੇਣੀ, ਉਹਦੇ ਵਿੱਚੋਂ ਭੈਣ ਭਰਾ ਦਾ ਮਾਨਤਾਨ ਕਰਦਾ ਹੈ। ਹਾਂਜੀ, ਮਾਨਤਾਨ ਕਰਦਾ ਹੈ।
57,000 ਦੇ ਵਿੱਚੋਂ ਵੀ? ਠੀਕ ਹੈ।
ਹਾਂਜੀ।
57,000 ਦੇ ਵਿੱਚੋਂ ਵੀ ਭਰਾਵੋ ਮਾਨਤਾਨ ਹੋ ਜਾਊਗਾ, ਠੀਕ ਆ।
ਖੋਲ ਕੇ।
ਤੇ ਖੋਲ ਕੇ ਆਪਾਂ ਤਸੱਲੀ ਨਾਲ ਤੁਹਾਨੂੰ ਤੋਰ ਕੇ ਦਿਖਾਉਣੇ ਆ। ਆਹ ਵੇਖੋ ਤੁਸੀਂ, ਹਵਾਨਾ ਲੇਵਾ ਬਣਾਇਆ ਤੇ ਬਿਲਕੁਲ ਮੁੱਠੀ ਵਾਲਾ ਨੋਕ ਵਾਲਾ ਥਣ ਆ, ਠੀਕ ਆ। ਹਵਾਨੇ ਦੀ ਕੁਆਲਿਟੀ ਜਿਹੜੀ ਆ ਆਪਾਂ ਤੁਹਾਨੂੰ ਤੋਰ ਕੇ ਦਿਖਾਉਣੇ ਆ, ਵਧੇਰੇ ਸਮਝ ਆ ਜਾਊਗੀ। ਖੋਲੋ ਬਈ ਅਰਸ਼। ਆ ਮਾਰਿਓ ਖਾਂ ਝਾਤ ਦੋਸਤੋ, ਆ ਵੇਖੋ, ਠੀਕ ਆ। ਹਜੇ ਸਮਾਂ ਜਿਹੜਾ ਦੋਸਤੋ 8 ਤੋਂ 7 ਕੁ ਦਿਨ, 9 ਕੁ ਦਿਨ ਦਾ ਸਮਾਂ ਹਜੇ ਬਾਕੀ ਆ। ਤੇ ਵੈੜ ਜਿੱਦਾਂ ਰਾਜੀ ਰੂਜੀ ਪੂਰੀ ਆ, ਠੀਕ ਆ। ਸਾਹੀਵਾਲ ਜਿੱਡਾ ਕਿ ਦੋਸਤੋ ਕੱਦ ਕਾਠੀ ਆ, ਉਹਡਾ ਕਿ ਤੁਸੀਂ ਬਿਲਕੁਲ ਮੇਜਰਮੈਂਟ ਕਰ ਸਕਦੇ ਹੋ ਵੀ ਕੱਦ ਕਾਠੀ ਸੋਹਣਾ ਹੈ, ਠੀਕ ਆ। ਆਹ ਫੇਸ ਕੁਆਲਿਟੀ ਜੇ, ਮੂੰਹ ਮੱਥੇ ਦੀ ਵੇਖੋ, ਠੀਕ ਆ। ਤੇ ਪੂਰੀ ਨਿੱਗਰ ਵੈੜ ਆ। ਲੇਵਾ ਵੀ ਜਿਹੜਾ ਦੋਸਤੋ ਬਿਲਕੁਲ ਫਿਕਸ ਹੀ ਆਰਡਰ ਆ, ਕੋਈ ਢਿਲਕਵਾਂ ਢਿੱਲਾ ਲੇਵਾ ਨਹੀਂਗਾ, ਠੀਕ ਆ। ਤੇ ਵੰਡ ਵੁੰਡ ਜਿਹੜੀ ਆ ਥਣਾਂ ਦੀ ਆਪਸੀ ਉਹ ਚੰਗੀ ਆ। ਲਓ ਵੀ ਭਰਾਵੋ, ਠੀਕ ਆ। ਇਹ ਆ ਵੀਰ ਅਰਸ਼ ਦੇ ਕੋਲ ਵੈੜ ਸਾਹੀਵਾਲ ਰੰਗ ਦੇ ਵਿੱਚ ਆ ਤੇ ਰੰਗ ਬਿਲਕੁਲ ਰੈੱਡ ਕਲਰ ਆ, ਜਿਵੇਂ ਆਪਾਂ ਕਹਿ ਲਈਏ ਨਾ ਵੀ ਰੈੱਡ ਕਲਰ, ਲਾਲ ਰੰਗ ਦੇ ਵਿੱਚ। ਤੇ ਅਰਸ਼ ਭਾਈ ਫਿਰ 57 ਦੀ ਹਾਂ ਨਾ?
ਹਾਂਜੀ, ਉਹਦੇ ਵਿੱਚੋਂ ਮਾਨਤਾਨ ਕਰ ਦਾਂਗੇ ਵੀ ਭੈਣ ਭਰਾ ਦਾ।
ਮਤਲਬ ਉਹਦੇ 'ਚ ਵੀ ਛੋਟ ਛੱਪਾ ਹੋਊਗਾ ਜੀ?
ਹਾਂਜੀ, ਹੋ ਜਾਊਗਾ ਜੀ।
ਠੀਕ ਆ, ਜ਼ਰੂਰ ਕਰਨਾ ਜੀ।
ਹਾਂਜੀ।
ਇਸ ਤੋਂ ਬਾਅਦ ਇੱਕ ਅਗਲੀ ਵੈੜ ਜਿਹੜੀ ਆ ਦੋਸਤੋ, ਥੋੜ੍ਹਾ ਜਿਹਾ ਗ੍ਰੇ ਕਲਰ ਦੇ ਵਿੱਚ ਬਲੈਕ ਬਲੈਕ ਗ੍ਰੇ ਦਾ ਕੰਬੀਨੇਸ਼ਨ ਆ, ਠੀਕ ਆ। ਤੇ ਇਹਦੀ ਵੀਰ ਜੀ ਡਿਟੇਲ ਅਰਸ਼ ਬਾਈ, ਕਿੰਨਵਾਂ ਸੂਆ?
ਇਹ ਸੰਧੂ ਸਾਹਿਬ ਪਰਸੋਂ ਦੀ ਸੂਈ ਜੇ।
ਸੂਈ ਹੈ ਜੀ?
ਹਾਂਜੀ, ਮਗਰ ਵੱਛੀ ਜੇ, 14-15 ਕਿਲੋ ਬੋਲਾ ਜੇ ਇਹਦੇ ਥੱਲੇ, ਪਰ ਆਪਾਂ 12 ਕਿਲੋ ਦੀ ਗਾਰੰਟੀ ਦੇਵਾਂਗੇ।
ਹਾਂ, 12 ਕਿਲੋ ਦੀ?
ਹਾਂਜੀ। ਹਾਂਜੀ, 12 ਕਿਲੋ ਦੀ ਗਾਰੰਟੀ ਦੇਵਾਂਗੇ।
ਠੀਕ ਆ ਜੀ, ਠੀਕ ਆ, ਠੀਕ ਆ।
ਇਹ ਵੀ ਸਾਹੀਵਾਲ ਕ੍ਰਾਸ ਜੇ, ਬਾਕੀ ਠੰਡੀ ਧੀਰੀ ਇਹ ਵੀ ਬੜੀ ਜਾਵੇ, ਧੀਰੀ ਬਹੁਤ ਆ ਸੰਧੂ ਸਾਹਿਬ ਹੋਵੇ।
ਹਾਂ, ਠੀਕ ਆ। ਅਰਸ਼ ਭਾਈ, ਇਹਦੇ ਮਤਲਬ ਕਿ ਹੁਣ ਇਹ ਕ੍ਰੋਸ ਆ, ਸਾਹੀਵਾਲ ਕ੍ਰੋਸ ਆ?
ਹਾਂਜੀ, ਸਾਹੀਵਾਲ ਕ੍ਰਾਸ ਸੰਧੂ ਸਾਹਿਬ।
ਠੀਕ ਆ। ਤੇ ਮਤਲਬ ਸੂਈ ਨੂੰ ਕਿੰਨੇ ਕੁ ਦਿਨ ਹੋ ਦੱਸਿਆ?
ਅੱਜ ਤੀਜਾ ਦਿਨ ਸੰਧੂ ਸਾਹਿਬ, ਪਰਸੋਂ ਦੀ ਸੂਈ ਆ ਉਹ ਮਗਰ ਵੱਛੀ ਜੇ।
ਬੋਲਾ ਮਤਲਬ ਕਿ 12 ਕਿਲੋ, 12 ਲੀਟਰ ਹੈਗਾ ਜੀ?
ਬੋਲਾ 14-15 ਕਿਲੋ, ਆਪਾਂ 12 ਕਿਲੋ ਦੀ ਗਾਰੰਟੀ ਦੇਣੀ ਹੈ।
12 ਕਿਲੋ ਦੀ।
ਹਾਂਜੀ, 12 ਕਿਲੋ ਤੋਂ ਪਾਈਆ ਘੱਟ ਹੋਵੇ, ਜਿਹੜੇ ਵੀਰ ਭਰਾ ਨੇ ਖੜੀ ਹੋਵੇ ਲੱਦ ਕੇ ਇੱਥੇ ਛੱਡ।
ਠੀਕ ਆ ਬਈ।
ਹਾਂਜੀ।
ਲਓ ਵੀ ਭਰਾਵੋ, ਠੀਕ ਆ। ਸਾਹੀਵਾਲ ਕ੍ਰੋਸ ਅੰਗ ਦੇ ਵਿੱਚ ਜਿਹੜੀ ਇਹ ਤੁਸੀਂ ਵਹਿੜ ਦੇਖ ਰਹੇ ਹੋ, ਸੂਆ ਦੂਜਾ ਹੀ ਹੈ ਨਾ ਜੀ?
ਬਿਲਕੁਲ ਬਿਲਕੁਲ ਸੰਧੂ ਸਾਹਿਬ।
ਕੱਢੀਏ ਬਾਹਰ ਦਿਖਾਈਏ।
ਲਓ ਜੀ।
ਤੇ ਆਹ ਬੱਚਾ ਦੇਖੋ ਜੀ, ਮਗਰ ਬੱਚਾ ਸੀ, ਵੱਛੀ ਹੈ ਦੋਸਤੋ, ਠੀਕ ਆ, ਵੱਛੀ ਆ, ਫੀਮੇਲ ਕਾਫ ਆ।
ਵੱਛੀ ਵੱਛੀ।
ਮਾੜਾ ਕਰ ਦਿਓ ਮਦਰ ਦੇ ਕੋਲੇ ਜੀ ਬੱਚੇ ਨੂੰ।
ਲਓ ਜੀ।
ਆਹ ਦੇਖੋ, ਠੀਕ ਆ, ਆਹ ਮੂੰਹ ਮੱਥਾ, ਫੇਸ ਕੁਆਲਿਟੀ। ਆਹ ਜਿਹੜੀ ਦੋਸਤੋ ਵੱਛੀ ਆ, ਵੱਛੀ ਵੀ ਚੰਗੀ ਆ, ਠੀਕ ਆ। ਤੋਰੋ ਵੀ। ਤੇ ਅੱਜ ਤੀਜੇ ਦਿਨ ਦੇ ਵਿੱਚ ਆ ਭਰਾਵੋ, ਤੇ 14 ਵੀਰਾਂ ਦਾ ਵੀ ਹੋਵੇ ਤਾਂ 13 14 ਹੀ ਆ, ਬਾਕੀ 12 ਦੱਸ ਕੇ 12 ਲੀਟਰ ਜਿਹੜਾ ਤੁਸੀਂ ਬੌਲਾ ਮੰਨ ਕੇ ਕੋਈ ਵੀਰ ਸੌਦਾ ਕਰ ਸਕਦਾ। ਆਹ ਥਣ ਦੇ ਵਾ ਵੇਖੋ,
12 ਕਿਲੋ ਚੋਈ ਆ, 10 ਦਿਨ ਹੋਏ।
ਠੀਕ ਆ। ਤੋਰ ਲਈਏ ਬਈ ਇੱਥੇ।
ਅੱਗੇ ਸੰਧੂ ਸਾਹਿਬ ਆਪਣਾ ਅੱਜ ਹੀ ਲਿਆਂਦੀ 1:30 ਵਜੇ ਚੋਈ ਵੀ ਆਪਾਂ ਪਾਸ ਕਰਕੇ ਲਿਆਏ ਜੇ।
ਚੋਈ ਕਿੰਨੇ ਵਜੇ? 12 ਵਜੇ ਆ ਜੀ?
12 ਕੁ ਵਜੇ ਚੋਈ ਆਪਾਂ 3 ਕਿਲੋ ਚੋਈ, ਝੂਠ ਨਹੀਂ ਮਾਰਨਾ, ਆਪਾਂ ਪਾਸ ਕਰਕੇ ਲਿਆਂਦੀ ਹੈ।
ਠੀਕ ਆ, ਅੱਜ ਹੀ ਫਿਰ ਆਈ ਆ, ਥੋੜਾ ਲੇਟ ਚਵਾਈ ਕਰੀ ਆ ਫਿਰ।
ਹਾਂਜੀ, ਅੱਜ ਹੀ ਆਈ। ਹਾਂਜੀ,
ਚਵਾਈ ਜਿਹੜੀ ਆ ਦੋਸਤੋ ਥੋੜੀ ਲੇਟ ਕਰੀ ਆ, ਤੇ ਉਸ ਹਿਸਾਬ ਨਾਲ ਤੁਸੀਂ ਜਿਹੜਾ
1:30 ਵਜੇ ਆਪਾਂ ਚੋ ਕੇ ਨਾ 2-3 ਕਿਲੋ ਚੋਈ 1:30 ਵਜੇ, ਮੈਂ ਵੀ ਝੂਠ ਮਾਰੀ ਜਾਵਾਂ 5 ਕਿਲੋ ਚੋਈ 4 ਕਿਲੋ ਚੋਈ, ਉਹ ਨਹੀਂ, 3 ਕਿਲੋ ਆਪਾਂ ਪੂਰੀ ਚੋਈ ਹੈ।
3 ਕਿਲੋ ਚਾਹੀਏ।
ਹਾਂਜੀ, ਥਾਣੀ ਪਾਸ ਕੀਤੇ ਆ ਤੇ ਬਾਕੀ ਉਹਨਾਂ ਦੀ ਗਰੰਟੀ ਤੇ ਲਿਆਂਦੀ ਆ, ਆਪਣੇ ਰਿਸ਼ਤੇਦਾਰਾਂ ਤੋਂ ਹੀ ਆਈ ਹੈ।
ਹਾਂ,
ਹਾਂਜੀ, ਗਰੰਟੀ ਤੇ ਆਈ ਹੈ। ਦੁੱਧ 12 ਕਿਲੋ ਤੋਂ ਕਹਿੰਦੇ ਪਾਈਆ ਵੀ ਘੱਟ ਹੋਊਗਾ ਨਾ ਤੇ ਸਾਡੇ ਘਰੇ ਲੱਦ ਕੇ ਲਾ ਜਾਓ, ਪਰ ਉਹਨਾਂ 14-15 ਕਿਲੋ ਕਿਹਾ ਸੀ, ਆਪਾਂ 12 ਕਿਲੋ ਦੀ ਗਰੰਟੀ ਦੇਣੀ, ਉਹਨਾਂ ਵੀ ਆਪਾਂ 12 ਦੀ ਦਿੱਤੀ।
ਲਓ ਠੀਕ ਆ। ਹਾਂ ਨਾ ਕਿੰਨੇ ਚ ਹੁੰਦੀ ਆ ਵੀਰ?
ਇਹ ਸੰਧੂ ਸਾਹਿਬ ਮੰਗਣ ਉਹਦੇ 55,000 ਮੰਗਦੇ, ਪਰ ਹਾਂ ਨਾ 50,000 ਦੇਣੀ, ਉਹਦੇ ਵਿੱਚੋਂ ਮਾਨਤਾਨ ਕਰ ਦਾਂਗੇ।
50 ਦੇ ਵਿੱਚੋਂ।
ਹਾਂਜੀ,
ਠੀਕ ਹੈ ਵੀਰੇ, 50,000 ਦੇ ਵਿੱਚੋਂ ਭਰਾਵੋ ਮਾਨਤਾਨ।
ਬਾਕੀ ਦੁੱਧ ਸੰਧੂ ਸਾਹਿਬ 16-17 ਕਿਲੋ ਦੇ ਦੂਗਾ ਇੱਕ ਆਰਾਮ ਨਾਲ ਹੀ।
ਠੀਕ ਠੀਕ ਆ ਜੀ।
ਹਾਂਜੀ,
ਆਹੋ ਬਾਕੀ ਸੇਵਾ ਦਾ ਜੀ ਵੈੜ ਨੂੰ ਦੇਣਾ ਚਾਹੀਦਾ, ਬਾਕੀ ਦੇਣਾ ਚਾਹੀਦਾ ਵੈੜ ਨੂੰ।
ਦੁੱਧ ਬਾਕੀ ਪਾਏ ਦਾ ਸੰਧੂ ਸਾਹਿਬ। ਹਾਂਜੀ
ਆਹ ਵੇਖੋ ਜੀ, ਬਾਕੀ ਥਣ ਥੁਣ ਜਿਹੜਾ ਸੋਹਣਾ ਲੱਗਾ, ਮੋਟਾ ਗੋਲ ਥਣ ਆ ਵੇਖੋ, ਠੀਕ ਆ, ਬਿਲਕੁਲ। ਆ ਵੇਖੋ, ਬਾਕੀ ਥਣ ਥੁਣ ਬਰਾਬਰੂ ਪੂਰਾ ਜੀ।
ਹਾਂਜੀ ਹਾਂਜੀ,
ਠੀਕ ਹੈ। 50,000 ਦੀ ਜਿਹੜੀ ਭਰਾਵੋ ਇਹ ਹਾਂ ਨਾ ਹੈਗੀ, ਠੀਕ ਹੈ।
ਧਾਰਾ ਮਾਰ ਦੇ ਬੱਚੀ ਦਾ।
ਤੇ ਮਾਰ ਦਿਓ ਧਾਰਾ, ਮਾਰ ਦਿਓ ਜੀ, ਦਿਖਾ ਦਈਏ ਤਸੱਲੀ ਨਾਲ।
ਹਾਂਜੀ
ਇਹ ਦੋ ਵਹਿੜਾਂ ਅੱਜ ਵੀਰ ਅਰਸ਼ ਦੇ ਕੋਲ ਆ, ਇੱਕ ਬਿਲਕੁਲ ਤਿਆਰੀ ਦੇ ਵਿੱਚ ਆ, 8-9 ਕੁ ਦਿਨ ਦਾ ਸਮਾਂ ਲੈਂਦੀ ਆ, ਇੱਕ ਦੋਸਤੋ ਸੂਈ ਆ, ਠੀਕ ਆ। ਸੌਦਾ ਕਰ ਲਿਓ, ਬਾਕੀ ਰੇਟ ਭਾਅ ਪੜਤਾ ਬਿਲਕੁਲ ਜਾਇਜ਼ ਆ। ਜਿੱਥੋਂ ਕੁ ਤੱਕ ਬਾਕੀ ਵਹਿੜਾਂ ਦੇ ਹਿਸਾਬ ਨਾਲ ਜਿੰਨਾ ਕੁ ਮੁੱਲ ਮੰਗਿਆ, ਤੁਸੀਂ ਘਰ ਪਹੁੰਚ ਕੇ ਵੇਖੋਗੇ ਵੀ ਜਿਹੜਾ ਦੋਸਤੋ ਤੁਹਾਨੂੰ ਜਾਇਜ਼ ਹੀ ਲੱਗੂਗਾ। ਆਹ ਲਓ ਜੀ, ਹੋ ਗਿਆ ਪਸਮਾ ਜੀ।
ਹਾਂਜੀ ਹਾਂਜੀ, ਆ ਜੀ ਮਾਰ ਦਈਏ ਜੀ।
ਹਾਂਜੀ ਹਾਂਜੀ, ਆਹ ਲਓ ਭਰਾਵੋ, ਅਗਲੇ ਥਣਾਂ ਦਾ ਚੁਬਾ।
ਠੀਕ ਹੈ ਭਰਾ, ਠੀਕ ਹੈ। ਤੇ ਇਹ ਦੋਸਤੋ ਵਹਿੜਾਂ ਦੋ ਅੱਜ ਵਿਕਾਊ ਨੇ ਬਾਈ ਅਰਸ਼ ਦੇ ਕੋਲ, ਤੇ ਰੇਟ ਭਾਅ ਪੜਤਾ ਦੱਸਤਾ, ਚਵਾਈ ਚੰਗੀ ਲੱਗੀ ਆ, ਆਪਦੀ ਪਰਖਾਪ ਵੀ ਕਰ ਲਿਓ ਆਣ ਕੇ। ਅਰਸ਼ ਵੀਰੇ, ਸੰਪਰਕ ਨੰਬਰ ਆਪਣੇ ਜ਼ਰੂਰ ਦੱਸ ਦਿਓ।
86993 12660, 19819 31321 ਜੀ।
ਠੀਕ ਆ ਜੀ।
ਹਾਂਜੀ।
ਇਹ ਦੋਨੋਂ ਨੰਬਰ ਜਿਹੜੇ ਦੋਸਤੋ ਆਪਾਂ ਲਗਾਤਾਰ ਵੀਡੀਓ ਦੇ ਆ ਥੱਲੇ ਸਕਰੀਨ ਤੇ ਚੱਲਦੇ ਕਰ ਦਈਦੇ ਆ, ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਗੱਲਬਾਤ ਕਰ ਸਕਦੇ ਹੋ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।